ਮੇਰੇ ਸਾਰੀ ਯੂਟਿਊਬ ਫੈਮਿਲੀ ਨੂੰ ਮੇਰੇ ਵੱਲੋਂ ਜੈ ਸ਼੍ਰੀ ਰਾਮ, ਹੱਥ ਬੰਨ੍ਹ ਕੇ। ਭਰਾਵੋ, ਅੱਜ ਅਸੀਂ ਇੱਕ ਮੁੱਦੇ ਦੀ ਗੱਲ ਕਰਾਂਗੇ। ਮੁੱਦਾ ਬੜਾ ਤਗੜਾ, ਉਹ ਮੁੱਦੇ ਦੀ ਗੱਲ ਜੇ ਅਸੀਂ ਨਹੀਂ ਚੁੱਕਾਂਗੇ ਤੇ ਉਹ ਮੁੱਦਾ ਬੜਾ ਖਰਾਬ ਹੋ ਜਾਣਾ ਹੈ। ਕਿਉਂਕਿ ਦੇਖੋ, ਅੱਜ ਕੱਲ੍ਹ ਸਾਰਿਆਂ ਦੇ ਘਰ ਧੀਆਂ ਭੈਣਾਂ ਹੈਗੀਆਂ, ਸਭ ਕੁਛ ਠੀਕ ਆ, ਪਰ ਜੇ ਅਸੀਂ ਲਗਾਮ ਨਹੀਂ ਲਾਵਾਂਗੇ ਤੇ ਭਾਜੀ ਗੱਲ ਨਹੀਂ ਬਣਨੀ। ਮੈਂ ਇਹੀ ਚਾਹਨਾ ਵੀ ਆਪਣਾ ਘਰ ਦੇਖੋ ਭਾਜੀ, ਆਪਣੀ ਧੀ, ਆਪਣਾ ਪੁੱਤਰ, ਸਾਰੇ ਉਹਨਾਂ ਦੇ ਗੌਰ ਰੱਖੋ, ਚੰਗੀ ਟਨਕਾ ਰੱਖੋ ਉਹਦੇ ਵੀ ਇਹ ਜਾ ਕਿੱਥੇ ਰਹੇ ਆ, ਸਵੇਰੇ ਜਾਂਦੇ ਕਿੱਥੇ ਆ, ਸਕੂਲੇ ਤੋਂ ਆਂਦੇ ਕਿੱਥੇ ਆ, ਪੂਰਾ ਟਾਈਮ ਰੱਖੋ ਤੇ ਤਾਂ ਸਾਡੀ ਗੱਲ ਬਣਨੀ ਆ। ਤੇ ਨਹੀਂ ਤੇ ਮੇਰੇ ਵੀਰੋ ਗੱਲ ਨਹੀਂ ਬਣਨੀ, ਨਹੀਂ ਤੇ ਅਸੀਂ ਪਛਤਾਣਾ ਬੜਾ, ਬਾਅਦ 'ਚ ਹੱਥ ਰੱਖ ਕੇ ਮੱਥੇ ਤੇ ਤਾਂ ਰੋਣਾ, ਅਸੀਂ ਅੱਥਰੂ ਨਹੀਂ ਆਣੇ ਸਾਡੇ। ਐਸਾ ਰੋਣਾ ਨਾ ਅਸੀਂ ਦਿਲ ਆਪਣਾ ਦੁੱਖ ਦੱਸ ਸਕਦੇ ਹਾਂ ਤੇ ਨਾ ਅਸੀਂ ਕਿਸੇ ਨੂੰ ਕਹਿ ਸਕਦੇ ਹਾਂ। ਮੁੱਦਾ ਕੀ ਹੈ ਭਾਜੀ, ਮੈਂ ਦੇਖੋ ਸਹੁੰ ਖਾਧੀ ਦੀ ਆ, ਆਪਣੇ ਬੱਚੇ, ਮੇਰੇ ਦੋ ਬੱਚੇ ਆ, ਬੇਟੀ ਬੇਟਾ। ਮੈਂ ਸਹੁੰ ਖਾਧੀ ਦੀ ਆ, ਮੈਂ ਇਹਨਾਂ ਨੂੰ ਬਾਰ ਪਲੱਸ ਟੂ ਤੱਕ ਕਿਸੇ ਨੂੰ ਮੋਬਾਈਲ ਨਹੀਂ ਦੇਣਾ। ਜਿਹੜਾ ਕੋਈ ਇਹਨਾਂ ਨਾਲ ਕੰਟੈਕਟ ਕਰਨਾ ਚਾਹੁੰਦਾ, ਮੇਰੇ ਮੋਬਾਈਲ ਤੇ, ਮੇਰੀ ਘਰ ਵਾਈਫ ਦੇ ਮੋਬਾਈਲ ਤੇ ਫੋਨ ਕਰੇਗਾ ਤੇ ਗੱਲ ਕਰਾਵਾਂਗਾ, ਨਹੀਂ ਤੇ ਕੋਈ ਗੱਲ ਨਹੀਂ ਕਰਨੀ ਹੈਗੀ, ਠੀਕ ਨਹੀਂ? ਤੇ ਇਹ ਆ ਭਾਜੀ, ਥੋੜਾ ਧਿਆਨ ਰੱਖੋ। ਜੇ ਆਪਣੀ ਧੀ ਨੂੰ ਤੁਸੀਂ ਮੋਬਾਈਲ ਦਿੰਦੇ ਹੋ, ਕਿਉਂਕਿ ਸਾਰਾ ਬੇੜਾ ਗਰਕ ਮੋਬਾਈਲ ਦਾ ਗਿਆ। ਮੋਬਾਈਲ ਜਿੰਨਾ ਚੰਗਾ, ਉਨਾ ਬੇੜਾ ਗਰਕ ਵੀ ਹੈ ਮੋਬਾਈਲ ਦਾ। ਕਿਉਂ ਸ- ਮੈਂ ਸਾਰੀਆਂ ਧੀਆਂ ਦੀ ਗੱਲ ਨਹੀਂ ਕਰਦਾ, ਸਾਰੀਆਂ ਧੀਆਂ ਕੁਝ ਚੰਗੀਆਂ ਵੀ ਹੈਗੀਆਂ ਵਿਚਾਰੀਆਂ, ਠੀਕ ਹੈ, ਜਿਹੜੀ ਆਪਣੇ ਮਾਂ ਪਿਓ ਦੀਆਂ ਪੱਗ ਨੂੰ ਸਮਝਦੀਆਂ ਵੀ ਇਹਦੀ ਪੱਗ ਹੈ, ਇੱਜ਼ਤ ਹੈਗੀ ਆ। ਤੇ ਕਈ ਭਰਾਵਾ ਪੱਗ ਨੂੰ ਟੱਪ ਕੇ ਟੱਪ ਕੇ ਵੀ ਜਾਣ ਡੀਆਂ, ਪੱਕੀ ਜਾਂਦੀਆਂ। ਤੁਹਾਨੂੰ ਸਾਰਾ ਪਤਾ, ਤੁਸੀਂ ਮੈਨੂੰ ਸਿਆਣੇ ਹੋ, ਸਾਰਿਆਂ ਨੂੰ ਪਤਾ। ਕਹਿਣ ਦਾ ਭਾਵ ਇਹ ਹੈ, ਇਹਦੇ ਤੇ ਪੂਰਾ ਟਨਕਾ ਰੱਖੋ, ਇਹਦੀ ਪੂਰੀ ਅੱਖ ਰੱਖੋ ਵੀ ਇਹ ਕੋਈ ਦੁੱਧ ਦੁੱਧ ਅਸੀਂ ਰੱਖਿਆ ਆਪਣੇ ਚੁੱਲ੍ਹੇ ਤੇ, ਸਾਨੂੰ ਧਿਆਨ ਰੱਖਣਾ ਪੈਣਾ ਭਾਜੀ। ਜੇ ਉਬਲ ਗਿਆ ਤੇ ਬਾਹਰ ਹੀ ਆਇਆ ਫਿਰ, ਫਿਰ ਕੋਈ ਫਾਇਦਾ ਨਹੀਂ ਉਬਲ ਗਿਆ ਤੇ ਫਿਰ ਕੀ ਕਰਨਾ ਹੈ? ਇਹ ਤੋਂ ਬਿਹਤਰ ਇਹ ਆ ਭਾਜੀ, ਧੀ ਹੋਏ, ਪੁੱਤ ਹੋਏ, ਉਹਨੂੰ ਉੱਤੇ ਚੰਗੀ ਤਰ੍ਹਾਂ ਸ਼ਿਕੰਜਾ ਕੱਸੋ, ਉਹਨੂੰ ਵੀ ਦੇਖੋ ਵੀ ਕਿੱਧਰ ਜਾਣ ਡਿਆ, ਕਿੱਧਰੋਂ ਆਇਆ, ਕਿੰਨੇ ਟਾਈਮ ਗਿਆ, ਕਿੰਨੇ ਟਾਈਮ ਆਇਆ। ਤੇ ਖਾਸ ਕਰਕੇ ਜੇ ਮੋਬਾਈਲ ਇਹਨੂੰ ਨਾ ਦਿਓ, ਮੈਂ ਕਹਿੰਦਾ ਧੀਆਂ ਨੂੰ, ਜੇ ਦੇਣਾ ਵੀ ਆ ਤੇ ਇਹਦੀ ਪੂਰਾ ਇਹਨਾਂ ਨੂੰ ਇਹਦਾ ਪੂਰਾ ਇਹਨਾਂ ਦਾ ਬਾਇਓਡਾਟਾ ਦਾ ਧਿਆਨ ਰੱਖੋ ਵੀ ਕਿੱਥੇ ਕਾਲ ਜਾ ਰਹੀ ਹੈ, ਕਿੱਥੇ ਕਾਲ ਆ ਰਹੀ ਹੈ। ਮੇਰੇ ਭਰਾਵੋ, ਜੇ ਤੁਸੀਂ ਇੰਨਾ ਕੰਮ ਕਰ ਲਓਗੇ, ਤੁਹਾਨੂੰ ਆਉਣ ਵਾਲਾ ਤੁਹਾਡਾ ਸਮਾਂ ਟੈਨਸ਼ਨ ਭਰਾ ਨਹੀਂ ਹੋਏਗਾ। ਤੁਸੀਂ ਲੱਖ ਕੋਠੀਆਂ, ਕ- ਕਾਰਾਂ, ਜ਼ਮੀਨਾਂ, ਪੈਸਾ ਕਮਾ ਲਓ, ਪਰ ਜੇ ਕਲੰਕ ਲੱਗ ਗਿਆ ਨਾ ਇੱਕ ਵਾਰੀ ਭਰਾਵੋ, ਨਾ ਤੁਸੀਂ ਮਰਨ ਜੋਗੇ, ਨਾ ਤੁਸੀਂ ਜੀਣ ਜੋਗੇ। ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਮੇਰੀ ਬੇਨਤੀ ਹੈ ਭਾਈ, ਆਪਣੇ ਘਰ ਦਾ ਚੰਗੀ ਤਰ੍ਹਾਂ ਟਨਕਾ ਰੱਖੋ। ਪੈਸਾ ਕਮਾਉਣਾ ਤਾਂ ਭਾਈ, ਪੈਸਾ ਸਾਰੀ ਦੁਨੀਆ ਕਮਾਉਂਦੀ ਹੈ, ਮਾੜੀ ਨਹੀਂ, ਕੋਈ ਨਹੀਂ ਪੈਸਾ ਕਮਾਉਂਦਾ, ਸਾਰੀ ਦੁਨੀਆ ਕੋਲ ਪੈਸਾ ਹੈਗਾ ਭਾਜੀ। ਤੇ ਇਸ ਕਰਕੇ ਭਾਜੀ ਪੈਸਾ ਕਮਾਉਣਾ ਮੇਨ ਨਹੀਂ ਹੈਗੀ, ਘਰ ਪਾਉਣਾ ਮੇਨ ਗੱਲ ਨਹੀਂ ਹੈਗੀ, ਜ਼ਮੀਨ ਲੈਣੀ ਮੇਨ ਗੱਲ ਨਹੀਂ ਹੈਗੀ। ਆਪਣੀ ਫੈਮਿਲੀ ਜਿਹੜੀ ਨੂੰ ਉਹ ਵੀ ਆਪਣੀ ਨਵੀਂ ਪੀੜ੍ਹੀ ਨੂੰ, ਜਿਹੜੀ ਜਿਹੜੀ ਪੀੜ੍ਹੀ ਨੇ ਗਾਂਹ ਜਾਣਾ ਹੈ, ਉਹਨੂੰ ਸਾਂਭਣਾ ਬਹੁਤ ਜ਼ਰੂਰੀ ਹੈ ਸਾਨੂੰ ਯਾਰ। ਜੇ ਅਸੀਂ ਉਹ ਨਹੀਂ ਸਾਂਭਾਂਗੇ ਤੇ ਉਹ ਪਤਾ ਨਹੀਂ ਵਿਚਾਰੀ ਖੁਰਦ ਬੁਰਦ ਹੋ ਜਾਣੀ ਹੈ, ਕਿਉਂਕਿ ਇਹ ਹੌਲੀ ਉਮਰ ਹੁੰਦੀ ਹੈ ਜਿਹੜੀ, ਇਹਨੂੰ ਪਤਾ ਨਹੀਂ ਲੱਗਦਾ ਕਿੱਧਰ ਜਾਣਾ ਕਿੱਧਰ ਨਹੀਂ। ਸੰਗਤ ਜਿਹੜੀ ਮਾੜੀ ਪੱਲੇ ਪੈ ਗਈ ਤਾਂ ਅਸੀਂ ਕੀ ਕਰਾਂਗੇ?
ਇਹ ਵੀ ਧਿਆਨ ਰੱਖਣਾ ਪੈਣਾ ਵੀ ਸੰਗਤ ਕਿਹੋ ਜਿਹੀ ਸਾਡੇ ਬੱਚਿਆਂ ਦੀ ਯਾਰ, ਸਾਡੀ ਧੀ ਦੀ, ਪੁੱਤਰ ਦੀ ਸੰਗਤ ਕਿਹੋ ਜਿਹੀ ਹੈ। ਇਹ ਵੀ ਧਿਆਨ ਰੱਖੋ ਮੇਰੇ ਭਰਾ, ਸਾਰਾ ਧਿਆਨ ਰੱਖੋ ਵੀ ਦੇਖੋ ਜੀ, ਇਹ ਅਸੀਂ ਟੈਲੀਫੋਨ ਅਗਰ ਤੇ ਨਾ ਦਿਓ, ਅਗਰ ਦੇਣਾ ਤੇ ਫਿਰ ਭਰਾਵਾ ਪੂਰਾ ਚੰਗੀ ਤਰ੍ਹਾਂ ਕਹਿ ਰੱਖੋ, ਕੁਛ ਨਹੀਂ ਹੁੰਦਾ। ਤੁਸੀਂ ਦੋ ਮਿੰਟ ਬਾਅਦ ਜੇ ਤੁਸੀਂ ਉਹਦਾ ਧਿਆਨ ਰੱਖੋਗੇ, ਸਾਰੀ ਉਮਰ ਦਾ ਤੁਹਾਡਾ ਸੁੱਖ ਵੀ ਤੁਹਾਨੂੰ ਤੁਹਾਨੂੰ ਮਿਲਣਾ, ਠੀਕ ਨਹੀਂ? ਅੱਜ ਕੱਲ੍ਹ ਦੇਖਣ ਡਿਆ ਪਿੰਡ 'ਚ ਉੱਠਦੀ ਹੈ, ਪਿੰਡ 'ਚ ਵਿਆਹ। ਸੱਚ ਬੋਲਣਾ, ਝੂਠ ਨਹੀਂ ਬੋਲਣਾ ਮੈਂ। ਪਿੰਡ 'ਚ ਪਿੰਡ ਦਾ ਵਿਆਹ ਹੋਣ ਡਿਆ ਭਾਜੀ, ਸੱਚੀ ਗੱਲ ਆ ਯਾਰ, ਕੋਈ ਰਿਸ਼ਤੇਦਾਰੀ ਨਹੀਂ ਭਾਜੀ, ਵਿਆਹ ਹੋਣ ਡਿਆ, ਕੁੜੀ ਵਿਆਹ ਕਰਾਉਣ ਡਈ ਆ, ਵਿਚਾਰੇ ਮਾਂ ਪਿਓ ਨੂੰ ਪਤਾ ਨਹੀਂ ਵਿਆਹ ਹੋਣ ਡਿਆ। ਕੋਰਟ 'ਚ ਚੱਲ ਕੇ ਕੋਰਟ ਨੂੰ ਇਹ ਵੀ ਕਹਿ ਦਿੰਦੀ ਆ ਵੀ ਮੇਰੇ ਮਾਂ ਪਿਓ ਜੇ ਆਣਗੇ ਤੇ ਮੈਂ ਉਹ ਉਹੀ ਉਹੀ ਮੇਰੇ ਵਿਆਹ ਦੇ ਖਿਲਾਫ ਹੈ। ਹਿਸਾਬ ਲਾਓ ਤੁਸੀਂ, ਹੈਂ। ਜਿਹਨ ਜੰਮਿਆ ਪਾਲਿਆ, ਇੰਨ- ਇੰਨਾ ਕੁ ਤੇਰਾ ਗੂੰ ਧੋਤਾ, ਇੰਨੀ ਕੁ ਹੀ ਹੈ ਨਾ, ਤੇ ਐਡੀ ਤੈਨੂੰ ਕੀਤਾ, ਤੈਨੂੰ ਉਹਨਾਂ ਤੈਨੂੰ ਮਾੜਾ ਤੇਰੇ ਪਤਾ ਦਿਖਣਾ ਸੀ, ਤੇਰਾ ਤੇਰਾ ਮਾੜਾ ਸੋਚਣਾ ਸੀ ਉਹਨਾਂ ਨੇ। ਇਹ ਪਤਾ ਨਹੀਂ, ਸਮਝ ਨਹੀਂ ਆਣੀ ਜਮਾਨੇ ਨੂੰ ਕਿਹੜੀ ਕਿਹੜਾ ਖਾ ਗਿਆ, ਕਿਹੜਾ ਗਮ ਖਾ ਗਿਆ ਜਮਾਨੇ ਨੂੰ, ਪਤਾ ਨੀ ਲੱਗਦਾ ਵੀ ਕੀ ਕਰਨਾ, ਕੀ ਕਰਨਾ ਨਹੀਂ ਕੀ। ਮਾਂ ਨੂੰ ਮਾਂ ਦਾ ਨਹੀਂ ਪਿੱਛੇ, ਮਾਂ ਨੂੰ ਮਾਂ ਨਹੀਂ ਸਮਝਦੇ, ਪਿਓ ਨੂੰ ਪਿਓ ਨਹੀਂ ਸਮਝਣਾ ਮਾਂ ਜੀ ਨਾ। ਇਹ ਮੇਰੇ ਭਾਈ, ਮੇਰੇ ਮੂੰਹ ਗਾਲ ਨਿਕਲ ਗਈ ਹੈ, ਮਾਫੀ ਚਾਹੁੰਦੇ ਆ। ਇਹੀ ਹੈ ਮੈਂ ਦੇਖਣ ਡਿਆ, ਕਿਉਂਕਿ ਯਾਰ ਇਹ ਸਾਰਾ ਮਾਹੌਲ ਜਿਹੜਾ ਚੱਲਣ ਡਿਆ ਨਾ, ਮੈਂ ਥੋੜੇ ਦਿਨ ਹੋਇਆ ਵਿਆਹ ਦੇਖਿਆ ਇੱਕ, ਉਹ ਵੀ ਬਸ ਇਦਾਂ ਹੀ। ਮੈਂ ਕਹਿੰਦਾ ਭਾਜੀ, ਤੁਸੀਂ ਆਪਣਾ ਧਿਆਨ ਰੱਖੋ ਆਪਣੀ, ਤੁਹਾਡੀ ਧੀ ਬਹੁਤ ਚੰਗੀ ਹੈ, ਉਹਦਾ ਕੋਈ ਕਸੂਰ ਨਹੀਂ ਜੇ ਤੁਸੀਂ ਉਹਦਾ ਧਿਆਨ ਰੱਖੋਗੇ ਤੇ। ਤੇ ਜੇ ਤੁਸੀਂ ਧਿਆਨ ਨਹੀਂ ਰੱਖਣਾ ਉਹਦਾ ਹੈ, ਉਹਨੂੰ ਖੁੱਲੇ ਛੱਡ ਦੇਣਾ, ਜਾ ਖਾ ਲੈ, ਪੰਜਾਹ ਰੁਪਏ ਲੈ, ਸੌ ਰੁਪਏ ਲੈ, ਦੁਕਾਨ ਖਾ ਲੈ, ਘੁੰਮ ਜਾ ਬਾਹਰ ਹੈ, ਉਹ ਸਾਡੀ ਗਲਤੀ ਹੁੰਦੀ ਹੈ, ਸਾਡੀ ਗਲਤੀ ਸਾਨੂੰ ਭੁਗਤਣੀ ਪੈਂਦੀ ਹੈ। ਬਾਅਦ 'ਚ ਅਸੀਂ ਕਹਿੰਦੇ ਹਾਂ ਵੀ ਸਾਡੀ ਧੀ ਪੁੱਤਰ ਮਾੜਾ। ਮੈਂ ਸਾਰੇ ਮਾਪਿਆਂ ਨੂੰ ਵੀ ਇਹੀ ਕਹਿਣਾ, ਭਰਾਵੋ, ਹੱਥ ਬੰਨ੍ਹ ਕੇ ਤੁਹਾਡੇ ਅੱਗੇ ਬੇਨਤੀ ਹੈ, ਇਹਦੇ ਇਹਦੇ ਤੇ ਨਿਗਾਹ ਰੱਖੋ, ਨਹੀਂ ਤੇ ਉਹੀ ਹੋਣਾ ਵੀ ਫਿਰ ਸਵੇਰੇ ਤੁਸੀਂ ਸੁ- ਸੁੱਤੇ ਹੋਣਾ ਤੇ ਸਵੇਰੇ ਤੁਹਾਨੂੰ ਪਤਾ ਲੱਗਣਾ ਤੁਹਾਡੀ ਧੀ ਨਹੀਂ ਤੇ ਪੁੱਤਰ ਨਹੀਂ ਘਰ, ਪਤਾ ਨਹੀਂ ਕਿੱਥੇ ਦੌੜ ਗਏ ਆ। ਕਿਉਂ ਹੌਲੀ ਉਮਰ ਹੈ, ਲੋਕੀ ਦੁਨੀਆ ਬੜੀ ਖਰਾਬ ਹੈ, ਦੁਨੀਆ ਤੇ ਉਹਨਾਂ ਨੂੰ ਕਹਿਣਾ ਤੂੰ ਬੜਾ ਸੋਹਣਾ, ਤੂੰ ਬੜਾ ਗੋਰੀ ਹੈ, ਤੂੰ ਬੜੀ ਮਹਾਰਾਣੀ ਹੈ, ਮੈਂ ਤੈਨੂੰ ਮਹਾਰਾਣੀ ਬਣਾ ਕੇ ਰੱਖਣਾ। ਉਹ ਵਿਚਾਰੀਆਂ ਦਾ ਉਹਨਾਂ ਕੀ ਆ, ਉਹਨਾਂ ਦਿਮਾਗ ਅੱਗੇ ਉਹ ਕੱਚੀ ਜਵਾਨੀ ਹੁੰਦੀ, ਉਹਨਾਂ ਪਤਾ ਨੀ ਲੱਗਦਾ ਹੈ ਨਾ। ਤੇ ਜਿੱਦਾਂ ਕੋਈ ਮਗਰ ਲਾਂਦਾ, ਉਦਾਂ ਮਗਰ ਲੱਗ ਜਾਂਦੀ ਹੈ, ਲੱਗ ਜਾਂਦੀ ਹੈ, ਉਹਦਾ ਫਿਰ ਬਾਅਦ ਚੋਂ ਨਤੀਜਾ, ਪਰ ਬਾਅਦ ਚੋਂ ਨਤੀਜਾ ਇਹਦਾ ਮਾੜਾ ਹੀ ਹੁੰਦਾ। ਜਿਹੜੀ ਧੀ ਪੁੱਤਰ ਆਪਣੇ ਪਿਓ ਦੀ ਪੱਗ ਟੱਪ ਕੇ ਜਿਹੜਾ ਲੰਘ ਗਿਆ ਨਾ ਇੱਕ ਵਾਰੀ, ਤੇ ਭਾਜੀ ਫਿਰ ਉਹਦਾ ਹਸਰ ਉਹ ਰੱਬ ਨੇ ਜਿਹੜਾ ਕਰਨਾ, ਪਰ ਉਹੀ ਜਾਣਦਾ, ਹੋਰ ਕੋਈ ਨਹੀਂ ਜਾਣ ਸਕਦਾ। ਉਹ ਇਹ ਅਸਰ ਕਰਦਾ ਤੇ ਉਹ ਨਾ ਧੀ ਕਿਸੇ ਨੂੰ ਦੱਸ ਸਕਦੀ ਹੈ, ਨਾ ਕਿਸੇ ਨੂੰ ਕਹਿ ਸਕਦੀ ਹੈ, ਨਾ ਉਹਦਾ ਹੱਲ ਹੋ ਸਕਦਾ ਕੋਈ। ਮੈਂ ਮਾਪਿਆਂ ਨੂੰ ਵਾਰਨਿੰਗ ਦੇਣ ਡਿਆ, ਭਰਾਵੋ, ਆਪਣਾ ਘਰ ਦੇਖੋ, ਆਪਣੀ ਧੀ ਦੇਖੋ, ਆਪਣਾ ਭਰਾ ਦੇਖੋ, ਸਭ ਦੇਖੋ, ਸਾਰੇ ਨਹੀਂ ਹੁੰਦੀਆਂ ਭਾਜੀ। ਬਸ ਮੈਨੂੰ ਕੋਈ ਕਿਸੇ ਨੇ ਕਮੈਂਟ ਵੀ ਕਰਨਾ ਵੀ ਇਹ ਸਾਰੀਆਂ ਧੀਆਂ ਨੂੰ ਮਾੜਾ ਕਹੀ ਜਾਂਦੇ ਆ, ਕੋਈ ਸਾਰੇ ਨਹੀਂ ਮਾੜੇ ਹੁੰਦੇ ਭਾਜੀ, ਇਹ ਸਾਰਾ ਸਿਸਟਮ ਮਾੜਾ ਹੁੰਦਾ, ਧੀ ਵੀ ਨਹੀਂ ਮਾੜੀ ਹੁੰਦੀ ਕੋਈ। ਆਹ ਸਿਸਟਮ ਉਹ ਐਸਾ ਬਣਾ ਦੇਣਾ, ਮਾੜਾ ਸਿਸਟਮ ਬਣਾ ਦੇਣਾ, ਉਹ ਵਿਚਾਰੀਆਂ ਵਿੱਚ ਫਸ ਜਾਂਦੀਆਂ, ਅਸੀਂ ਗੌਰ ਨਹੀਂ ਕਰਨੀ।
ਅਸੀਂ ਆਪਣੇ ਰਹਿਣਾ ਬਿਜ਼ੀ ਉਧਰ, ਆਪਣੇ ਕੰਮ 'ਚ ਘਰ 'ਚ ਬਿਜ਼ੀ ਰਹਿਣਾ, ਉਹ ਵਿਚਾਰਿਆਂ ਨੂੰ ਕਿਤੇ ਉਹਨਾਂ ਨੂੰ ਟਾਈਮ ਨਹੀਂ ਦੇਣਾ ਅਸੀਂ। ਬੱਚਿਆਂ ਨੂੰ ਪੂਰਾ ਟਾਈਮ ਦਿਓ ਤੇ ਮੇਰੀ ਵੀਡੀਓ ਸ਼ੇਅਰ, ਲਾਈਕ, ਕਮੈਂਟ ਕਰੋ ਭਰਾਵੋ। ਕੋਈ ਗਲਤੀ ਹੋ ਜਾਏ, ਹੱਥ ਬੰਨ੍ਹ ਕੇ ਮੇਰੀ ਮਾਫੀ ਚਾਹੁੰਦੇ ਆ। ਮੈਂ ਸਾਰਿਆਂ ਨੂੰ ਇਹ ਵੀਡੀਓ ਤਾਂ ਬਣਾਈ ਹੈ ਵੀ ਸਾਰਿਆਂ ਨੂੰ ਬੰਦਾ ਜਾਗਰੂਕ ਹੋ ਜੇ, ਤੇ ਜਾਗਰੂਕ ਹੋਣ ਨਾਲ ਇਹ ਹੈ ਵੀ ਜੈ ਸ਼੍ਰੀ ਰਾਮ।
ਯਾਰ, ਸੀਟੀ ਆ ਨਾ।